ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Faridkot Pigeon Club 04 ਦੇ ਵਿੱਚ। ਤੇ ਬਾਈਆਂ ਦੇ ਫੋਨ ਬਹੁਤ ਆਉਂਦੇ ਸੀ ਵੀ ਜਦੋਂ ਬੱਚੇ ਆਪਣੇ ਪਲ ਜਾਣਗੇ, ਛਤਰੀ ਤੇ ਲਾਉਣ ਵਾਲੇ ਬੱਚੇ, ਉਹਨਾਂ ਦੀ ਜ਼ਰੂਰ ਵੀਡੀਓ ਪਾ ਦਿਓ ਜੀ ਬਾਈ ਉਹਨਾਂ ਲਈ ਆ। ਤੇ ਆਹ ਬਈ ਆਪਣੇ ਬੱਚੇ ਜਿਹੜੇ ਆ ਪਲ ਗਏ ਆ, ਕਾਫੀ ਆ ਬੱਚੇ, ਸਾਰੇ ਦਿਖਾਉਣੇ ਤੁਹਾਨੂੰ। ਇਹਦੇ 'ਚ ਮੀਰਾ ਪੁੰਨੂ ਵਾਲੇ ਤੇ ਬਾਬੇ ਧੰਨੇ ਵਾਲੇ, ਹਜ਼ਾਰ ਵਾਲੇ ਕਬੂਤਰ ਤੇ ਰਾਜਨ ਵਾਲੇ ਕਬੂਤਰ ਬੱਚੇ, ਸਾਰੇ ਨਸਲਾਂ ਦੇ ਬੱਚੇ ਐ ਬਈ। ਆਹ ਦੇਖੋ, ਇਹ ਬੱਚੇ ਆ ਛੋਟੇ ਛੋਟੇ ਤੇ ਰਿੰਗਾਂ ਆਪਣੀਆਂ ਪੱਕੀਆਂ ਬਈ। ਜਿਸ ਕਿਸੇ ਵੀਰ ਨੇ ਵੀ ਲੈਣੇ ਆ ਇਹ ਤਾਂ ਬੁੱਕ ਕਰਵਾ ਸਕਦਾ ਆਪਣੇ ਤੋਂ। ਇਦਾਂ ਦੇ ਬਈ ਬੱਚੇ ਆਪਣੇ ਪੂਰੇ ਹੈਲਥੀ, ਇਹ ਲਾਉਣ ਵਾਲੇ ਆ ਸਾਰੇ ਬੱਚੇ, ਛੋਟੇ ਆ। ਤੇ ਜੇ ਕਿਸੇ ਨੇ ਵੀ ਵੀਰ ਨੇ ਭਰਾ ਨੇ ਆਪਣੇ ਤੋਂ ਇਹ ਜਾਨਵਰ ਲੈਣੇ ਆ ਬੱਚੇ ਤਾਂ ਬੁੱਕ ਕਰਵਾ ਸਕਦਾ ਬਾਈ। ਫੋਨ ਬਹੁਤ ਆਉਂਦੇ ਸੀ ਬਾਈਆਂ ਦੇ। ਇਹਦੇ 'ਚ ਸਾਰੀਆਂ ਨਸਲਾਂ ਜਿਹੜੀਆਂ ਜਿਹੜੀਆਂ ਤੁਹਾਨੂੰ ਬੋਲੀਆਂ ਤੇ ਹੋਰ ਵੀ ਦਿਖਾਉਣੇ ਤੁਹਾਨੂੰ। ਕਰੋ ਵੀਰੇ ਚੈੱਕ, ਇਹ ਸਾਰੀਆਂ ਨਸਲਾਂ ਦੇ ਬੱਚੇ ਆ ਬਾਈ। ਇਹ ਘੱਟੋ 35 40 ਬੱਚੇ ਹੋਣਗੇ। ਤੇ ਕਿਸੇ ਬੱਚੇ ਬਾਈ ਨੇ ਵੱਡੇ 10 ਪਰ ਸਾਫ਼ ਵੀ ਲੈਣੇ ਹੋਣ ਕਬੂਤਰ ਤੇ ਜਾਂ ਬੱਚੇ ਲੈਣੇ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ, ਕਿਉਂਕਿ ਫੋਨ ਤੇ WhatsApp ਬਹੁਤ ਆਉਂਦੇ ਸੀ ਮੈਸੇਜ ਬੱਚਿਆਂ ਬਾਰੇ ਵੀ ਵੀਡੀਓ ਪਾਓ। ਹਰੇਕ ਬਾਈ ਨੂੰ ਇਕੱਲੇ ਇਕੱਲੇ ਨੂੰ ਨਹੀਂ ਪਾਈ ਜਾਂਦੀ, ਤਾਂ ਕਰਕੇ ਆਪਾਂ ਆਖਿਆ ਵੀ ਆਪਾਂ ਚੈਨਲ ਤੇ ਹੀ ਪਾ ਦਿਆਂਗੇ ਵੀਡੀਓ। ਜ਼ਰੂਰ ਆਪਣੇ ਨਾਲ ਸੰਪਰਕ ਕਰ ਸਕਦਾ ਜਿਹਨੇ ਵੀ ਲੈਣੇ ਆ ਬਾਈ। ਇਹਨਾਂ ਪੰਜਾਂ ਛੇਆਂ ਨਸਲਾਂ ਚੋਂ ਸਾਰੀਆਂ ਨਸਲਾਂ ਦੇ ਬੱਚੇ ਆਪਣੇ ਕੋਲੇ ਅਵੇਲੇਬਲ ਆ। ਤੇ ਕੰਟੈਕਟ ਆਪਣਾ ਦਿੱਤਾ ਹੀ ਹੁੰਦਾ ਨੰਬਰ, ਤੇ ਆਪਣੇ ਨਾਲ ਕਰ ਸਕਦਾ ਵੀ ਸੰਪਰਕ। ਤੇ ਡਿਲੀਵਰੀ ਪੂਰੇ ਇੰਡੀਆ 'ਚ ਹੀ ਕਰ ਦਿੰਨੇ ਆ ਸਾਰੇ ਬਾਈਆਂ ਨੂੰ, ਕਿਉਂਕਿ ਡਿਲੀਵਰੀ ਬਾਰੇ ਜ਼ਰੂਰ ਪੁੱਛਦੇ ਹੁੰਦੇ ਬਾਈ, ਤੇ ਡਿਲੀਵਰੀ ਪੂਰੇ ਇੰਡੀਆ 'ਚ ਹੀ ਕਰ ਦਈਦੀ ਹੈ ਬਾਈ। ਤੇ ਬੱਚੇ ਲੈਣ ਲਈ ਜਾਂ ਵੱਡੇ 10 ਪਰ ਸਾਫ਼ ਲੈਣ ਲਈ ਸੰਪਰਕ ਕਰ ਸਕਦਾ ਆਪਣੇ ਨਾਲ ਕੋਈ ਵੀ ਬਾਈ। ਧੰਨਵਾਦ।